ਤਾਂ ਦੋਸਤੋ, ਤੁਹਾਡਾ Azad dairy farm ਦੇ ਵਿੱਚ। ਜੇ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੈ ਤਾਂ ਸਾਡੇ ਨੰਬਰਾਂ ਤੇ ਸੰਪਰਕ ਕਰ ਸਕਦਾ ਹੈ। ਸਾਡਾ ਮੋਬਾਈਲ ਨੰਬਰ 97802 05213, 97802 05213। ਅੱਜ ਦੀ ਵੀਡੀਓ ਏਰੀਆ ਚੰਨੂ ਵਾਲਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਦੀ ਆ। ਅੱਜ ਦੀ ਵੀਡੀਓ ਵਿੱਚ ਬਾਈ ਕੋਲੇ ਦੋ ਨਗ ਸੇਲ ਆ, HF ਵੈੜਾਂ। ਸਕਰੀਨ ਤੇ ਤੁਸੀਂ ਦੇਖ ਸਕਦੇ ਹੋ, ਦੋਨਾਂ ਦੀ ਡਿਟੇਲ ਬਾਈ ਤੋਂ ਲੈਣੇ ਆ। ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸੀ।
ਪਿੰਡ ਮੇਰਾ ਚੰਨੂਆਣਾ, ਨਾਮ ਮੇਰਾ ਅਵਤਾਰ।
ਠੀਕ ਆ, ਤੇ ਚੰਨੂ ਵਾਲਾ ਆਪਣਾ ਬਾਘੇ ਪੁਰਾਣੇ ਤੋਂ ਭਗਤਾ ਰੋਡ ਤੇ ਰਹਿ ਜਾਂਦਾ।
ਹਾਂਜੀ।
ਮੋਬਾਈਲ ਨੰਬਰ ਬੋਲ ਦੀ।
9855541423।
ਇੱਕ ਵਾਰੀ ਹੋਰ ਬੋਲ ਦੀ।
9855541423।
ਠੀਕ ਆ ਵੀਰੇ, ਇੱਕ ਨੰਬਰ ਵੈੜ ਬਾਰੇ ਦੱਸੀ ਕੀ ਡਿਟੇਲ ਹੈ ਜੀ।
ਇਹ ਥੱਲੇ ਵੀਰੇ ਤੀਜਾ ਸੂਆ ਇਹ।
ਤੀਜਾ ਸੂਆ।
14 ਕਿੱਲੋ ਦੁੱਧ ਤਿਆਰ ਆ।
14 ਕਿੱਲੋ ਦੁੱਧ ਤਿਆਰ ਆ।
ਤੇ ਮਹੀਨੇ ਦੀ ਪ੍ਰੈਗਨੈਂਟ ਆ।
ਮਹੀਨੇ ਦੀ ਪ੍ਰੈਗਨੈਂਟ ਆ।
ਹਾਂਜੀ।
ਠੀਕ ਆ, 14 ਕਿੱਲੋ ਦੁੱਧ ਤਿਆਰ ਆ, ਮਹੀਨੇ ਦੀ ਪ੍ਰੈਗਨੈਂਟ ਆ, ਤੀਜਾ ਸੂਆ ਹੈ। ਮਾੜੀ ਤੋਰ ਕੇ ਵਿਖਾਈ ਨੂੰ।
ਠੀਕ ਹੈ ਵੀਰੇ।
ਦੋਸਤੋ, ਦੇਖ ਸਕਦੇ ਹੋ HF ਵੈੜ, ਕੱਦ ਕਾਠ ਵੱਡਾ ਹੈਗਾ, ਪੂਰਾ ਫੁੱਲ ਬੋਡੀ weight ਆ, ਦੇਖ ਸਕਦੇ ਹੋ। ਥਣ ਹਵਾਨਾ ਵੀ ਬਹੁਤ ਸੋਹਣਾ ਲੱਗਿਆ ਹੋਇਆ। ਮੋੜ ਲਈ ਵੀਰੇ ਨੂੰ। ਤੀਜਾ ਸੂਆ, 1 ਮਹੀਨੇ ਦੀ ਗੱਭਣ ਆ, ਚੈੱਕ ਪਾਸ ਚ ਨਹੀਂ ਆਉਂਦੀ। ਥਣ ਹਵਾਨਾ ਨੇੜੇ ਤੋਂ ਦਿਖਾਵਾਂਗੇ, ਦੇਖ ਸਕਦੇ ਹੋ। 14 ਕਿੱਲੋ ਦੁੱਧ ਤਿਆਰ ਆ ਇਸ ਟਾਈਮ, ਕੋਈ ਵੀ ਆ ਕੇ ਤਸੱਲੀ ਕਰ ਸਕਦਾ। ਥਣ ਹਵਾਨਾ ਬਹੁਤ ਸੋਹਣਾ ਲੱਗਿਆ ਹੋਇਆ। ਠੰਡੀ ਸੀਲ ਆ ਵੀਰੇ?
ਹਾਂਜੀ ਹਾਂਜੀ, ਜਿਵੇਂ ਮਰਜ਼ੀ ਬਿਨਾਂ ਨਿਆਣੇ ਤੋਂ ਚੋ ਲਓ।
ਠੀਕ ਹੈ, ਦੇਖ ਸਕਦੇ ਹੋ ਦੋਸਤੋ, HF ਵੈੜਾਂ ਵੈਸੇ ਠੰਡੀਆਂ ਹੀ ਹੁੰਦੀਆਂ। ਬੋਡੀ weight ਵੀ ਸੋਹਣਾ ਵੈੜ ਦਾ, ਕੱਦ ਕਾਠ ਵੀ ਸੋਹਣਾ ਹੈਗਾ। ਮੂੰਹ ਮੱਥਾ ਵੀ ਦਿਖਾਵਾਂਗੇ ਇੱਕ ਵਾਰੀ ਫਿਰ ਤੋਂ। ਤੀਜਾ ਸੂਆ ਸੂਈ ਵੀ ਆ, ਦੇਖ ਸਕਦੇ ਹੋ। ਕੱਦ ਕਾਠ ਬਹੁਤ ਵੱਡਾ ਹੈਗਾ। ਇਹਦਾ ਪ੍ਰਾਈਸ ਦੱਸੀ ਕੀ ਰੱਖਿਆ ਵੀਰੇ, ਇਹਦਾ ਰੇਟ ਕੀ ਆ ਇੱਕ ਨੰਬਰ ਵਾਲੀ ਵੈੜ ਦਾ?
ਮੁੱਲ ਇਹਦਾ ਯਾਰ 50,000 ਰੁਪਇਆ।
ਮੁੱਲ 50,000 ਰੁਪਿਆ। ਇਹ ਚ ਮਾਣ ਤਾਣ ਹੋ ਜਾਊਗਾ, ਕੋਈ ਫਿਕਸ ਪ੍ਰਾਈਸ ਤਾਂ ਨਹੀਂ?
ਹਾਂਜੀ। ਹੋ ਜੂਗਾ ਜੀ, ਹੋ ਜੂਗਾ।
ਠੀਕ ਹੈ, ਮਾਣ ਤਾਣ ਹੋ ਜਾਊਗਾ ਦੋਸਤੋ, ਮੌਕੇ ਤੇ ਹੋ ਜਾਊਗਾ।
ਉਹ ਮੌਕੇ ਤੇ ਹੋ ਜੂਗਾ ਜੀ।
ਆ ਦੋ ਨੰਬਰ ਵੈੜ ਬਾਰੇ ਦੇਈ ਜਾਣਕਾਰੀ।
ਇਹ ਮਹੀਨੇ ਦੀ ਕੋਈ ਇਹ ਪ੍ਰੈਗਨੈਂਟ ਆ ਤੇ ਦੁੱਧ ਇਹਦੇ ਥੱਲੇ ਹੈਗਾ 10 ਕਿੱਲੋ।
ਮਹੀਨੇ ਦੀ ਦੁੱਧ 10 ਕਿੱਲੋ, ਮਹੀਨੇ ਦੀ ਵੀ ਗੱਭਣ।
ਹਾਂਜੀ।
ਤੇ ਕਿੰਨਵਾਂ ਸੂਆ?
ਇਹ ਦੂਜਾ ਹੈ ਵੀਰੇ।
ਇਹ ਦੂਜਾ ਸੂਆ, ਇਹ ਤੀਜਾ ਸੂਆ।
ਹਾਂਜੀ।
10 ਕਿੱਲੋ ਦੁੱਧ ਤਿਆਰ ਹੈ ਇਹਦੇ ਥੱਲੇ, ਮਹੀਨੇ ਦੀ ਵੀ ਗੱਭਣ ਹੈ। ਇਹ ਵੀ ਤੋਰ ਕੇ ਦਿਖਾਈ ਮਾੜਾ ਜਿਹਾ।
ਹਾਂਜੀ।
ਉਹ ਵੀ ਤੋਰ ਕੇ ਦਿਖਾਉਣੇ, ਨਾਲ ਨਾਲ ਗੱਲਾਂ ਬਾਤਾਂ ਕਰਦੇ ਬਾਈ ਨੂੰ ਪੁੱਛਦੇ ਹਾਂ, ਬਾਕੀ ਡਿਟੇਲ ਪ੍ਰਾਈਸ ਵਗੈਰਾ ਵੀ ਦੱਸਾਂਗੇ। ਤੋਰੀ ਵੀਰੇ। ਕੱਦ ਕਾਠ ਦੋਸਤੋ ਇਹ ਵੈੜ ਦਾ ਵੀ ਸੋਹਣਾ ਦੇਖ ਸਕਦੇ ਹੋ, ਬੋਡੀ ਬਣਤਰ ਬਹੁਤ ਸੋਹਣੀ ਆ। 10 ਕਿੱਲੋ ਦੁੱਧ ਤਿਆਰ ਆ ਦੋਨਾਂ ਟਾਈਮਾਂ ਦਾ। ਦੂਜਾ ਸੂਆ ਸੂਈ ਸਵਾਈ ਵੈੜ, ਮਹੀਨੇ ਕੁ ਦੀ ਇਹ ਵੀ ਗੱਭਣ ਆ, ਪਰ ਚੈੱਕ ਪਾਸ ਨਹੀਂ ਆਉਂਦੀ। ਬੋਡੀ ਬਣਤਰ ਵੈੜ ਦੀ ਸੋਹਣੀ ਆ, ਚੰਗੀ ਪਲੀ ਪੁਲੀ ਆ, ਸੰਭੀ ਵੀ ਆ। ਥਣ ਹਵਾਨਾ ਨੇੜੇ ਤੋਂ ਦਿਖਾਵਾਂਗੇ ਤੁਹਾਨੂੰ, ਦੇਖ ਸਕਦੇ ਹੋ। ਚੁਆਈ ਚੂਈ ਦੀ ਕਿਵੇਂ ਵੀਰੇ ਇਹ?
ਚੁਆਈ ਚੁਈ ਦੀ ਬਾਈ ਜਮਾ ਓਕੇ ਆ, ਸਾਰੇ ਥਾਂ ਤੋਂ ਬਰਾਬਰ।
ਠੀਕ ਹੈ, ਠੰਡੀ ਸੀਲ ਆ।
ਹਾਂਜੀ।
ਦੇਖ ਸਕਦੇ ਹੋ ਦੋਸਤੋ, ਥਣ ਬਹੁਤ ਸੋਹਣਾ ਲੱਗਿਆ ਹੋਇਆ, ਹੱਥੀ ਚਵਾਈ ਵਾਲਾ ਗੈਪ ਤੇ ਨਿਖੜਵਾ ਕੱਲਾ ਕੱਲਾ। ਅੱਜ ਦੀ ਵੀਡੀਓ ਵਿੱਚ ਦੋ ਨਗ ਆ। ਇਹਦਾ ਜਿਹੜਾ ਦੂਸਰਾ ਨਗ ਆ ਵੀਰੇ, ਦੂਜੀ ਵੈੜ ਆ HF, ਇਹਦਾ ਪ੍ਰਾਈਸ ਕੀ ਰੱਖਿਆ?
ਹਾਂਜੀ।
ਇਹਦਾ ਮੁੱਲ 30000 ਰੁਪਇਆ।
ਮੁੱਲ 30000 ਰੁਪਈਆ।
ਹਾਂਜੀ।
ਮਾਣ ਤਾਣ ਹੋ ਜਾਊਗਾ ਵਿੱਚੋਂ?
ਹਾਂ, ਹੋ ਜੀ।
ਠੀਕ ਹੈ ਜੀ। ਦੋਸਤੋ, ਦੇਖ ਸਕਦੇ ਹੋ, ਦੂਜਾ ਨਗ ਆ ਜਿਹੜਾ ਉਹਦਾ ਮੁੱਲ 30000 ਰੁਪਈਆ, ਪਹਿਲੇ ਨਗ ਦਾ ਪ੍ਰਾਈਸ 50000 ਰੁਪਈਆ। ਕੋਈ ਵੀ ਫਿਕਸ ਪ੍ਰਾਈਸ ਨਹੀਂ ਹੈਗਾ, ਤੁਹਾਡਾ ਮਾਣ ਤਾਣ ਹੋਊਗਾ। ਜਿਹਨੂੰ ਵੈੜ ਪਸੰਦ ਆਵੇ ਬਾਈ ਨਾਲ ਸੰਪਰਕ ਕਰ ਸਕਦੇ ਆ ਤੇ ਆ ਕੇ ਤਸੱਲੀ ਕਰਕੇ ਬਾਈ ਤੋਂ ਜਾਨਵਰ ਖਰੀਦ ਸਕਦੇ ਆ। ਇੱਕ ਵਾਰੀ ਫੇਰ ਦੱਸ ਦਈਏ, ਬਾਈ ਦਾ ਪਿੰਡ ਚੰਨੂ ਵਾਲਾ, ਬਾਘਾ ਪੁਰਾਣਾ ਤਹਿਸੀਲ ਆ, ਜ਼ਿਲ੍ਹਾ ਮੋਗਾ ਹੈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਤੇ ਕਮੈਂਟ ਕਰਕੇ ਦੱਸੋ ਵੀਡੀਓ ਕਿਵੇਂ ਲੱਗੀ। ਧੰਨਵਾਦ ਵੀਰੇ।